ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਹਨੀ ਟਰੈਪ ਰਾਹੀਂ ਲੋਕਾਂ ਤੋਂ ਪੈਸੇ ਵਸੂਲਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇਹਨਾਂ ਵੇਰਵਿਆਂ ਦਾ ਖੁਲਾਸਾ ਕਰਦੇ ਹੋਏ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਦੇ ਆਧਾਰ ਤੇ ਇਹ ਗਿਰੋਹ ਦੀ ਜਾਣਕਾਰੀ ਮਿਲੀ ਸੀ, ਜਿਸ ਦੇ ਚੱਲਦਿਆਂ ਇੱਕ ਹਨੀ ਟਰੈਪ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਕਿਹਾ ਕਿ ਲੋਕਾਂ ਕੋਲੋਂ ਪੈਸੇ ਵਸੂਲਣ ਦਾ ਧੰਦਾ ਕਰਦੇ ਸੀ। ਉਹਨਾਂ ਦੱਸਿਆ ਕਿ ਗਿਰੋਹ ਲੋਕਾਂ ਨੂੰ ਹੋਟਲਾਂ ਦੇ ਕਮਰਿਆਂ ਵਿੱਚ ਬੁਲਾ ਕੇ ਰਿਕਾਰਡ ਕੀਤੀਆਂ ਵੀਡੀਓ ਬਣਾ ਕੇ ਬਲੈਕਮੇਲ ਕਰਦਾ ਸੀ। ਇਸ ਦੌਰਾਨ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਪੁਲਿਸ ਪਾਰਟੀ ਜਲੰਧਰ ਦੇ ਨੰਗਲ ਸ਼ਾਮਾ ਚੌਂਕ ਨੇੜੇ ਇੱਕ ਜਾਲ ਵਿਛਾਇਆ ਅਤੇ ਗਿਰੋਹ ਦੇ 3 ਮੈਂਬਰਾਂ ਨੂੰ ਕਾਬੂ ਕੀਤਾ ਹੈ। ਇਸ ਦੌਰਾਨ ਉਹਨਾਂ ਜ਼ਿਕਰ ਕੀਤਾ ਹੈ ਕਿ ਇੱਕ ਲੜਕੀ ਦੀ ਪਹਿਚਾਣ ਪ੍ਰੀਤ ਕੌਰ ਦੇ ਨਾਮ ਵਜੋਂ ਹੋਈ ਹੈ। ਫਿਲਹਾਲ ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਜਾਂਚ ਜਾਰੀ ਹੈ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, IPS, Commissioner of Police Jalandhar ਅਤੇ ਹੋਰ ਬਾਲਾਤਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹ ਸ਼ਹਿਰ ਦੇ ਵਿੱਚ ਜਿਹੜਾ ਇਹ ਲੋਕੀ ਜਿਹੜੇ ਹੈਗੇ ਮਾੜੇ ਕੰਮ ਕਰਦੇ ਹੈਗੇ ਨੇ, ਗੈਰ ਕਾਨੂੰਨੀ ਕੰਮ ਕਰਦੇ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਇੱਕ ਸੈਂਟਰਲ ਸਬ ਵਿੱਚ ਅਸੀਂ ਇੱਕ ਮੁਹਿੰਮ ਚਲਾਈ ਸੀ, ਜੋ ਇਸੇ ਹੀ ਮੁਹਿੰਮ ਦੇ ਤਹਿਤ SHO Rama ਮੰਡੀ ਨੂੰ ਮਿਤੀ 9/2/24 ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਵੀ ਚਾਰ ਪੰਜ ਵਿਅਕਤੀ ਟੋਟਲ ਹੈਗੇ, ਪੰਜ ਇਹ ਹੈਗੇ ਨੇ, ਜਿਨ੍ਹਾਂ ਦੇ ਵਿੱਚ ਦੋ ਮੇਲਸ ਹੈਗੇ ਨੇ ਜਿਨ੍ਹਾਂ ਦੇ ਨਾਮ ਕਰਮਵਾਰ, ਧਰਮਿੰਦਰ ਤੇ ਰਿਸ਼ਭ, ਔਰ ਤਿੰਨ ਇਹ ਫੀਮੇਲਸ ਹੈਗੀਆਂ ਨੇ ਜਿਨ੍ਹਾਂ ਦੇ ਨਾਮ ਕਰਮਵਾਰ, ਮੋਹਣੀ, ਪ੍ਰੀਤ ਕੌਰ ਤੇ ਅਮਨਦੀਪ। ਉਹ ਇਹ ਪੰਜੋ ਜਾਣੇ ਜਿਹੜੇ ਹੈਗੇ ਨੇ, ਇਹ ਰਲ ਕੇ ਇੱਕ ਗੈਂਗ ਚਲਾਉਂਦੇ ਨੇ, ਇੱਕ ਕ੍ਰਿਮੀਨਲ ਗੈਂਗ ਆ, ਜਿਹੜਾ ਕਿ ਇਹ ਲੜਕੀਆਂ ਨੇ ਇਹ ਆਮ ਭੋਲੇ ਭਾਲੇ ਲੋਕਾਂ ਨੂੰ ਲਵ ਅਫੇਅਰਸ ਦਾ ਝਾਂਸਾ ਦੇ ਕੇ ਉਹਨਾਂ ਨੂੰ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਲੈ ਜਾਂਦੀਆਂ ਨੇ। ਤੋਂ ਉੱਥੇ ਲਿਜਾ ਕੇ ਉਸ ਭੋਲੇ ਭਾਲੇ ਆਦਮੀ ਦੇ ਨਾਲ ਇਹ ਛੇੜਛਾੜ ਦਾ ਜਿਹੜਾ ਹੈਗਾ ਵਾ ਆਰੋਪ ਲਾਉਂਦੀਆਂ ਨੇ ਤੇ ਇੱਕ ਵੀਡੀਓ ਬਣਾਉਂਦੀਆਂ ਨੇ। ਤੋਂ ਜਿਹੜੇ ਇਹਨਾਂ ਦੇ ਦੂਸਰੇ ਸਾਥੀ ਹੈਗੇ ਨੇ, ਜਿਹੜੇ ਕਿ ਮੇਲ ਸਾਥੀ ਨੇ ਧਰਮਿੰਦਰ ਤੇ ਰਿਸ਼ਭ, ਇਹਨਾਂ ਨੂੰ ਇਹ ਉਸ ਜਗ੍ਹਾ ਦੀ ਇੱਕ ਲੋਕੇਸ਼ਨ ਭੇਜ ਕੇ ਉਸ ਮੌਕੇ ਤੇ ਬੁਲਾਉਂਦੇ ਨੇ। ਤੋਂ ਬਾਅਦ ਦੇ ਵਿੱਚ ਜਦੋਂ ਉਹ ਆ ਜਾਂਦੇ ਨੇ ਤਾਂ ਫਿਰ ਇਹ ਇਕੱਠੇ ਹੋ ਕੇ ਉਹ ਵਿਅਕਤੀ ਦੇ ਉੱਤੇ ਆਰੋਪ ਲਾਉਂਦੇ ਨੇ ਕਿ ਇਸ ਵਿਅਕਤੀ ਨੇ ਸਾਡੇ ਨਾਲ ਛੇੜਛਾੜ ਕੀਤੀ ਆ, ਤੇ ਉਸ ਵਿਅਕਤੀ ਨੂੰ ਉਹਦੀ ਇੱਜ਼ਤ ਦਾ ਖਤਰਾ ਪਾ ਕੇ ਕਿ ਇਸ ਚੀਜ਼ ਨੂੰ ਅਸੀਂ ਵੀਡੀਓ ਨੂੰ ਜਿਹੜੀ ਬਲੈਕਮੇਲਿੰਗ ਕਰਾਂਗੇ, ਤੋਂ ਡਰ ਦੇ ਵਿੱਚ ਪਾ ਕੇ ਜ਼ੋਰ ਜ਼ਬਰਦਸਤੀ ਉਹਦੇ ਤੋਂ ਜਿਹੜੀ ਹੈਗੀ ਆ ਪੈਸਿਆਂ ਦੀ ਵਸੂਲੀ ਕਰਦੇ ਆ, ਜਿਹੜੀ ਕਿ ਐਕਸਟੋਰਸ਼ਨ ਜਿਹੜੀ ਇੱਕ ਕਿਸਮ ਹੈਗੀ ਆ।
ਤੋ ਜਿਹੜੇ ਇਸ ਗੈਂਗ ਨੂੰ ਅਸੀਂ ਇਹ ਕਾਬੂ ਕੀਤਾ ਹੈਗਾ ਵਾ, ਤੋ ਜਿਹਦੇ ਵਿੱਚ ਅਸੀਂ ਫਿਲਹਾਲ ਇਹਦੇ ਵਿੱਚ ਚਾਰ ਜਿਹੜੇ ਹੈਗੇ ਨੇ, ਤਿੰਨ ਲੜਕੀਆਂ ਮੋਨੀ, ਪ੍ਰੀਤ ਤੇ ਅਮਨਦੀਪ ਕੌਰ ਅਤੇ ਜਿਹੜਾ ਚੌਥਾ ਦੋਸ਼ੀ ਹੈਗਾ ਵਾ ਰਿਸ਼ਭ, ਉਹਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਹੈਗਾ ਵਾ। ਜਿਹੜਾ ਪੰਜਵਾਂ ਦੋਸ਼ੀ ਹੈਗਾ, ਉਹਦੀ ਗ੍ਰਿਫਤਾਰੀ ਵਾਸਤੇ ਜਿਹੜਾ ਹੈਗਾ ਵਾ ਇਹ ਜਿਹੜੀ ਹੈਗੀ ਆ ਛਾਪੇਮਾਰੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਬੇਸਿਕਲੀ ਜਿਹੜੇ ਹੈਗੇ ਨੇ ਸਾਰੇ ਦੇ ਸਾਰੇ ਹੀ ਜਲੰਧਰ ਸ਼ਹਿਰ ਦੇ ਅਲੱਗ-ਅਲੱਗ ਮੁਹੱਲਿਆਂ ਦੇ ਰਹਿਣ ਵਾਲੇ ਹੈਗੇ ਨੇ। ਤੋ ਜਿਹੜਾ ਇਹਨਾਂ ਦੀ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਈ ਹੈਗੀ ਹੈ ਕਿ ਇਹਨਾਂ ਨੇ ਇਸ ਤਰ੍ਹਾਂ ਦੀਆਂ ਫਿਲਹਾਲ ਸ਼ਹਿਰ ਦੇ ਵਿੱਚ ਕੋਈ ਚਾਰ ਵਾਰਦਾਤਾਂ ਕੀਤੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਫਿਲਹਾਲ ਇਹ ਦੋ ਵਿਅਕਤੀਆਂ ਨੂੰ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਧੱਕੇਸ਼ਾਹੀ ਕੀਤੀ ਹੈ ਜਾਂ ਬਲੈਕਮੇਲਿੰਗ ਕੀਤੀ ਹੈਗੀ ਹੈ, ਲਵ ਅਫੇਅਰਸ ਦਾ ਜਿਹੜਾ ਝਾਂਸਾ ਦੇ ਕੇ, ਉਹਨਾਂ ਨੂੰ ਅਸੀਂ ਇਹਦੇ ਵਿੱਚ ਇਨਵੈਸਟੀਗੇਸ਼ਨ ਜੁਆਇਨ ਕਰਾਈ ਹੈਗੀ।